ਹੈਲੋ ਭਾਈ ਜੀ ਕੀ ਹਾਲ ਹੈ ਠੀਕ ਹੈ ਜੀ ਆਪਣੇ ਨਾ ਆਉਣੀ ਸਵਾਰੀ ਰਾ 10 ਨੂੰ ਰਾਤ ਨੂੰ ਉਤਰਨਾ 2 ਵਜੇ 10 ਤਰੀਕ ਰਾਤ ਨੂੰ 2 ਵਜੇ ਉਤਰਨਾ ਹੈ 2 ਵਜੇ ਉਤਰਨਾ ਹੈ ਤੇ ਆਪਾਂ 9 ਨੂੰ ਜਾਣਾ ਪਊਗਾ ਨਾ ਨਾ 10 ਨੂੰ ਉਤਰਨਾ ਪੈਣਾ ਸ਼ਾਮ ਨੂੰ ਨਾ ਨਾ 10 ਤਰੀਕ ਦੀ ਰਾਤ ਨੂੰ ਉਤਰਨਾ ਨਾ 10 ਨੂੰ ਤੁਹੀ ਮੈਂ ਕਹੀ ਨਾ ਨਹੀ 2 ਵਜੇ ਰਾਤ ਨੂੰ ਉਤਰਨਾ ਨਾ 10 ਵਜੇ 10 ਤਰੀਕ ਹੈ 10 ਤਰੀਕ ਤੇ 2 ਵਜੇ ਰਾਤ ਨੂੰ ਉਤਰਨਾ ਹੈ ਅਧੋ ਵਰ 9 ਨੂੰ ਜਾਣਾ ਪਊਗਾ ਕਿਉਂਕਿ ਰਾਤ ਨੂੰ 12 ਵਜੇ ਤੋਂ ਬਾਅਦ ਡੇਢ ਚਾਹੂਗੀ ਚੇਂਜ ਚੇਂਜ ਹੁੰਦੀ ਨਾ ਨਹੀਂ ਇਹ ਤੂੰ ਪਹਿਲਾਂ ਕਹੀਆਂ ਨਾ ਨਹੀਂ ਨਹੀਂ ਤੁਸੀਂ ਮੈਂ ਸਮਝਣਾ 10 ਤਰੀਕ ਤਾਂ ਹੁਣ ਰਾਤ ਨੂੰ 2 ਵਜੇ ਹੈ ਰਾਤ ਨੂੰ 2 ਵਜੇ ਜਿਹੜੇ 2 ਵਜਨਗੇ ਉਹ ਤਾਂ 10 ਤਰੀਕ ਉਹ ਤਾਂ 12 ਵਜੇ ਸਟਾਰਟ ਹੀ ਹੋਊਗੀ ਨਾ ਅਜ ਤਾਂ ਆਹ ਤੋ ਦਾ ਉਹ ਤਾਂ 11 ਹੋ ਜਾਊਗਾ ਆਹ ਹੋ ਹੀ ਹੋਗਾ ਨਾ ਫਿਰ ਜਾਂ ਤਾਂ 11 ਵਜੇ 11 ਤਰੀਕ ਨੂੰ ਰਾਤ ਨੂੰ 2 ਵਜੇ ਫਲਾਈਟ ਹੋਊਗੀ ਆਹ ਹੋ ਹੀ ਆਖੀ ਜਾਂਦਾ ਵੀ ਜੇ ਆਪਾਂ ਹੁਣ ਪੂਰੇ ਤੇ ਵੀ ਰਾਤ ਨੂੰ ਸ਼ਾਮ ਨੂੰ 10 ਵਜੇ ਤੁਰਨਾ ਪੈਣਾ ਆਪਾਂ ਨੂੰ ਵੀ 2 ਵਜੇ ਆਪਾਂ ਰਾਤ ਦੇ ਉੱਥੇ ਪਹੁੰਚਣਾ ਹੈ 3 ਵਜੇ ਉਹ ਇੱਕ ਉਹ ਹਸਾਬ ਲਾ ਲ ਨਹੀਂ ਨਹੀਂ 1 ਮਿੰਟ ਜੀ ਪਹਿਲਾਂ ਤਾਂ ਇਹ ਦੱਸੋ ਵੀ ਫਲਾਈਟ ਕਿਦ ਦਿਨ ਹੈ ਦੱਸੋ 10 ਤਰੀਕ ਨੂੰ ਕਿ 11 ਨੂੰ ਹੈ ਮੈਨੂੰ ਤੁਰਨਾ ਪਊਗਾ ਹੁਣ 10 ਨੂੰ ਰਾਤ ਨੂੰ 2 ਵਜੇ ਹੁਣ ਤੂੰ ਵੇਖ ਲੈ ਵੀ ਉਹ 11 ਚ ਪਾਲਾ ਤੇ ਜਾਂ 10 ਚ ਪਾਲਾ ਕਿਤੇ ਪਾਲਾ ਨਹੀਂ ਨਹੀਂ 10 ਤਰੀਕ ਨੂੰ ਹੈਗੀ ਹੈ ਤੇ ਫਿਰ 9 ਨੂੰ ਜਾਣਾ ਪੈਣਾ ਤੇ ਨਹੀਂ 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 ਯਾਰ 10 ਨੂੰ ਸ਼ਾਮ ਨੂੰ ਤੁਰਨਾ ਪੈਣਾ ਆਪਾਂ ਨੂੰ ਅੱਛਾ ਚਲੋ ਠੀਕ ਹੈ 10 ਨੂੰ ਸ਼ਾਮ ਨੂੰ ਤੁਰਿਆ 10 ਨੂੰ ਰਾਤ ਨੂੰ 2 ਵਜੇ ਰਾਤ ਨੂੰ ਉਤਰਨਾ ਉਹਨਾਂ ਨੇ 10 ਨੂੰ ਰਾਤ ਨੂੰ 2 ਵਜੇ ਕਿਵੇਂ ਪਹੁੰਚਾਂਗੇ ਤੁਸੀਂ ਮੈਨੂੰ ਇਹ ਲੈ ਦੱਸੋ ਤੁਸੀਂ ਆਪ ਹੀ ਹਿਸਾਬ ਲਾਓ ਨਾ ਜੇ ਆਪਾਂ ਮੰਨ ਲਓ ਕਿੰਨੇ ਘੰਟੇ ਲੱਗਦੇ ਆ ਚਲੋ ਘੰਟੇ ਵੀ ਛੱਡ ਦਿਓਈ ਮੈਨੂੰ ਪਹਿਲਾਂ ਇਹ ਦੱਸੋ ਵੀ ਰਾਤ ਨੂੰ 2 ਵਜੇ ਆਪਾਂ ਪਹੁੰਚਣਾ ਉੱਥੇ ਹਾਂ ਸ਼ਾਮ ਨੂੰ 6 ਵਜੇ ਚੱਲੇ 10 ਤਰੀਕ ਨੂੰ ਸ਼ਾਮ ਨੂੰ 6 ਵੇ ਪਹੁੰਚ ਚੱਲੇ ਇੱਥੋਂ ਹਾਂ ਤੇ ਆਪਾਂ 10 ਤਰੀਕ ਨੂੰ ਰਾਤ ਨੂੰ 2 ਵਜੇ ਕਿਵੇਂ ਪਹੁੰਚਾਂਗੇ ਪਹਿਲਾਂ ਮੈਨੂੰ ਦੱਸੋ ਰਾਤ ਨੂੰ ਜਦੋਂ 12 ਰਾਤ ਨੂੰ ਵੱਜ ਗਏ ਜਦੋਂ ਸ਼ਾਮ ਨੂੰ 6 ਵੇ ਚੱਲੇ ਆਪਾਂ ਤਾਂ 11 ਹੋ ਜੂ ਐਂ ਗਣ ਲਾ ਤੂੰ ਹੋਰੂੰਗਣੀ ਜਾਂਦਾ ਮੈਂ ਹੋਰੂੰਗਣੀ ਐ ਨਾ ਕੱਲ ਨਹੀਂ ਹੈ ਵੀ ਆਪਾਂ ਨੂੰ 10 ਨੂੰ ਸ਼ਾਮ ਨੂੰ ਤੁਰਨਾ ਪੈਣਾ ਵੀ ਰਾਤ ਨੂੰ 2 ਵਜੇ ਉ ਹਾਂ ਕਿੰਨੇ ਘੰਟਾ ਨਹੀਂ ਪਰ ਤੂੰ ਦੀ ਤਰੀਕ ਸਹੀ ਨਹੀਂ ਨਾ ਦੱਸ ਦੇ ਤਾਂ ਕਰਕੇ ਮੈਂ ਕਹਿ ਰਿਹਾ ਤਰੀਕ ਬਾਅਦ ਨੂੰ ਆਖੀ ਤਾਂ ਜਾਨਣਾ ਹਾਂ ਤੇ ਸ਼ਾਮ ਨੂੰ 10 ਵਜੇ ਤੁਰਾਂਗੇ ਤੇ ਰਾਤ ਨੂੰ 2 ਵਜੇ ਉੱਪਰ ਨਾ ਤੂੰ ਵੇਖ ਲੈ ਤਾਂ ਉਹ 11 ਵਾਲੀ ਗੱਲ ਨਾ ਕਿ 10 ਵਾਲੀ ਰਾਤ ਕਿੰਨੇ 6 ਵਜੇ ਸ਼ਾਮ ਨੂੰ 6 ਵਜੇ ਤੁਰ ਪਾਂਗੇ ਜੀ ਆਏ 1:30 ਵਜੇ ਤੱਕ ਉੱਥੇ ਪਹੁੰਚ ਜਾਾਂਗੇ ਆਪਾਂ ਬਸ ਠੀਕ ਹੈ ਹਾਂਜੀ ਹਾਂ